ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸਜਣ ਮਿਲੇ ਸਜਣਾ ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੇ ਧਿਆਇਆ ਸੱਚਾ ਪ੍ਰੇਮ ਪਿਆਰ। ਸਜਣ ਮਿਲੇ ਸਜਣਾ ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੇ ਧਿਆਇਆ ਸੱਚਾ ਪ੍ਰੇਮ ਪਿਆਰ। ਮਨ ਹੀ ਤੇ ਮਨ ਮਾਨਿਆ ਗੁਰ ਕਾ ਸ਼ਬਦ ਅਪਾਰ। ਇਹ ਸੱਜਣ ਮਿਲੇ ਨ ਵਿਛੜੈ ਜੇ ਆਪ ਮਿਲੇ ਕਰਤਾਰ। ਇਕ ਨਾ ਦਰਸ਼ਨ ਕੇ ਪਰਤੀਤ ਨ ਆਈਆ ਸ਼ਬਦ ਨ ਕਰੈ ਵਿਚਾਰ। ਵਿਛੜਿਆ ਕਾ ਕਿਆ ਵਿਛੜੈ ਜਿਨਾ ਦੂਜੈ ਪਾਏ ਪਿਆਰ। ਮਨਮੁਖ ਸੇਤੀ ਦੋਸਤੀ ਥੋਰੜਿਆ ਦਿਨ ਚਾਰ। ਇਸ ਪ੍ਰੀਤੀ ਟੁੱਟਦੇ ਬਿਲਮ ਨਾ ਹੋਵੇ ਇਤ ਦੋਸਤੀ ਚੱਲਨ ਵਿਕਾਰ। ਜਿਨਾ ਅੰਦਰ ਸੱਚੇ ਕਾ ਭਉ ਨਹੀਂ ਨਾਮ ਨ ਕਰੈ ਪਿਆਰ। ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ ਜੇ ਆਪ ਭੁਲਾਏ ਕਰਤਾਰ। ਮਹੱਲਾ ਤੀਜਾ। ਇਕ ਸਦਾ ਇਕਤ ਰੰਗ ਰਹੇ ਤਿਨ ਕੈ ਹਉ ਸਦ ਬਲਿਹਾਰੈ ਜਾਉ। ਤਨ ਮਨ ਧਨ ਅਰਪੇ ਤਿਨ ਕੋ ਨਿਵ ਨਿਵ ਲਾਗੋ ਪਾਏ। ਤਿਨ ਮਿਲਿਆ ਮਨ ਸੰਤੋਖੀਐ ਤ੍ਰਿਸ਼ਨਾ ਭੁਖ ਸਭ ਜਾਏ।
ਨਾਨਕ ਨਾਮ ਰਤੇ ਸੁਖੀਏ ਸਦਾ, ਸੱਚੇ ਸਿਉ ਲਿਵ ਲਾਏ। ਪੌੜੀ। ਤਿਸ ਗੁਰ ਕੋ ਹਉ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਨਾਏ। ਤਿਸ ਗੁਰ ਕੋ ਸਦ ਬਲਿਹਾਰਨ, ਜਿਨ ਹਰ ਸੇਵਾ ਬਨਤ ਬਨਾਏ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲੈ ਛਡਾਏ। ਤਿਸ ਗੁਰ ਕੋ ਸਾਵਾਸ ਹੈ, ਜਿਨ ਹਰ ਸੋਝੀ ਪਾਏ। ਨਾਨਕ ਗੁਰ ਭੇਟੋ ਵਾਰਿਆ, ਜਿਨ ਹਰ ਨਾਮ ਦਿਆ, ਮੇਰਾ ਮਨ ਕੀ ਆਸ ਪੁਰਾਏ। ਨਾਨਕ ਗੁਰ ਭੇਟੋ ਵਾਰਿਆ, ਜਿਨ ਹਰ ਨਾਮ ਦਿਆ, ਮੇਰੇ ਮਨ ਕੀ ਆਸ ਪੁਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਵਡਹੰਸ ਦੀ ਵਾਰ ਵਿੱਚੋਂ ਹੈ, ਜੋ ਕਿ ਗੁਰੂ ਰਾਮਦਾਸ ਮਹਾਰਾਜ ਦੀ ਉਚਾਰਨ ਕੀਤੀ ਹੋਈ ਇਹ ਵਾਰ ਹੈ, ਜਿਸ ਹੁਕਮਨਾਮੇ ਦਾ ਆਪ ਜੀ ਨੇ ਪਾਠ ਸਰਵਨ ਕੀਤਾ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 4 587 ਅਤੇ 88 ਤੇ ਸੁਭਾਇਮਾਨ ਹੈ। ਇਸ ਪਾਵਨ ਸ਼ਬਦ ਦੇ ਅੰਦਰ ਦੋ ਸ਼ਬਦ ਗੁਰੂ ਅਮਰਦਾਸ ਮਹਾਰਾਜ ਦੇ, ਜਾਂ ਆਪਾਂ ਦੋ ਸ਼ਲੋਕ ਕਹਿ ਲਈਏ ਗੁਰੂ ਅਮਰਦਾਸ ਮਹਾਰਾਜ ਦੇ, ਤੇ ਪੌੜੀ ਜਿਹੜੀ ਹੈ ਉਹ ਗੁਰੂ ਰਾਮਦਾਸ ਮਹਾਰਾਜ ਦੀ ਹੈ। ਸੋ ਆਓ, ਜਿੱਥੇ ਆਪ ਜੀ ਨੇ ਅੱਜ ਦੇ ਪਾਵਨ ਸ਼ਬਦ ਦਾ ਪਾਠ ਸਰਵਨ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਸਤਿਗੁਰਾਂ ਨੇ ਕੀ ਸਿੱਖਿਆ ਦਿੱਤੀ ਹੈ, ਲੰਬੇਰਾ ਹੁਕਮਨਾਮਾ ਆਪਾਂ ਸੰਖੇਪ ਜਿਹੇ ਰੂਪ 'ਚ ਦਰਸ਼ਨ ਕਰਨ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸ਼ਲੋਕ ਮਹਿਲਾ ਤੀਜਾ। ਸਜਣ ਮਿਲੇ ਸਜਣਾ ਜਿਨ ਸਤਿਗੁਰ ਨਾਲ ਪਿਆਰ। ਹੇ ਭਾਈ, ਉਹੀ ਸਤ ਸੰਗੀ ਜਨ ਸਤ ਸੰਗੀਆਂ ਨੂੰ ਮਿਲਦੇ ਹਨ ਜਿਨ੍ਹਾਂ ਦਾ ਆਪਣੇ ਸਤਿਗੁਰ ਨਾਲ ਪਿਆਰ ਹੁੰਦਾ। ਇੱਥੇ ਮੈਂ ਬੜੀ ਸਿੰਪਲ ਜਿਹੀ ਇੱਕ ਐਗਜ਼ਾਮਪਲ ਦਿੰਦਾ ਹੁੰਨਾ। ਅਸੀਂ ਤੁਸੀਂ ਸਾਰੇ ਜਦੋਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਅਸੀਂ ਆਪਸ ਵਿੱਚ ਜਦੋਂ ਮਿਲਦੇ ਹਾਂ ਤੇ ਮਿਲਣ ਦਾ ਕਾਰਨ ਤੇ ਗੁਰੂ ਹੀ ਬਣਦਾ ਨਾ। ਇਹਦਾ ਮਤਲਬ ਸਾਡਾ ਸਾਰਿਆਂ ਦਾ ਕਿਤੇ ਨਾ ਕਿਤੇ ਗੁਰੂ ਪ੍ਰਤੀ ਪਿਆਰ ਹੈ ਨਾ, ਤਾਂ ਹੀ ਆਪਾਂ ਇੱਥੇ ਆ ਕੇ ਆਪਸ ਵਿੱਚ ਮਿਲਦੇ ਹਾਂ। ਸੱਜਣ ਮਿਲੇ ਸਜਣਾ ਜਿਨ ਸਤਿਗੁਰ ਨਾਲ ਪਿਆਰ। ਉਹੀ ਸਤਸੰਗੀ ਜਨ ਸਤਸੰਗੀਆਂ ਨੂੰ ਮਿਲਦੇ ਹਨ ਜਿਨ੍ਹਾਂ ਦਾ ਆਪਣੇ ਸਤਿਗੁਰ ਦੇ ਨਾਲ ਪਿਆਰ ਹੁੰਦਾ। ਮਿਲ ਪ੍ਰੀਤਮ ਤਿਨੀ ਧਿਆਇਆ ਸੱਚਾ ਪ੍ਰੇਮ ਪਿਆਰ। ਉਹ ਫਿਰ ਸਾਰੇ ਆਪਸ ਵਿੱਚ ਮਿਲ ਕੇ ਆਪਣੇ ਪ੍ਰਭੂ ਨੂੰ ਧਿਆਨਾ ਕਰਦੇ ਨੇ, ਆਪਣੇ ਮਾਲਕ ਦਾ ਨਾਮ ਜਪਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਉਸ ਸੱਚੇ ਦਾ ਪਿਆਰ ਹੁੰਦਾ। ਕਿਉਂਕਿ ਪਿਆਰ ਤੋਂ ਬਿਨਾਂ ਭਗਤੀ ਹੋ ਹੀ ਨਹੀਂ ਸਕਦੀ। ਅੰਦਰ ਅਗਰ ਖਿੱਚ ਨਾ ਹੋਵੇ ਤੇ ਉਸ ਮਾਲਕ ਦੀ ਯਾਦ ਵਿੱਚ ਜੁੜਿਆ ਹੀ ਨਹੀਂ ਜਾ ਸਕਦਾ। ਬੰਦਾ ਐਵੇਂ ਬੱਧਾ ਰੋਧਾ ਟਾਈਮ ਪਾਸ ਕਰੇਗਾ ਜਦੋਂ ਤੱਕ ਅੰਦਰ ਪਿਆਰ ਨਾ ਹੋਵੇ। ਤਾਂ ਹੀ ਗੁਰੂ ਪਾਤਸ਼ਾਹ ਕਹਿ ਰਹੇ ਨੇ, ਮਿਲ ਪ੍ਰੀਤਮ ਤਿਨੀ ਧਿਆਇਆ ਸੱਚਾ ਪ੍ਰੇਮ ਪਿਆਰ। ਜਦੋਂ ਫਿਰ ਉਹ ਸਤਸੰਗੀ ਜਨ ਆਪਸ ਵਿੱਚ ਮਿਲਦੇ ਨੇ ਤੇ ਮਿਲ ਕੇ ਪਰਮਾਤਮਾ ਨੂੰ ਧਿਆਉਂਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਉਸ ਪ੍ਰਭੂ ਪਰਮਾਤਮਾ ਲਈ ਪਿਆਰ ਹੁੰਦਾ। ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ। ਫਿਰ ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਉਹਨਾਂ ਦਾ ਮਨ ਆਪਣੇ ਆਪ ਵਿੱਚ ਪਤੀਜ ਜਾਂਦਾ। ਇਹ ਮਨ ਚੰਦਰਾ ਤੇ ਨਹੀਂ ਨਾ ਪਤੀਜਦਾ, ਪਰ ਗੁਰੂ ਦੇ ਸ਼ਬਦ ਦੀ ਜਦੋਂ ਬਰਕਤ ਹੁੰਦੀ ਹੈ ਨਾ, ਗੁਰੂ ਦੇ ਸ਼ਬਦ ਦੀ ਜਦੋਂ ਕਲਾ ਵਰਤਦੀ ਹੈ, ਤੇ ਨੋਟ ਕਰਿਓ ਮਨੁੱਖ ਦਾ ਮਨ ਜਿਹੜਾ ਆਪਣੇ ਆਪ ਵਿੱਚ ਪਤੀਜ ਜਾਂਦਾ। ਇਹ ਸੱਜਣ ਮਿਲੇ ਨਾ ਵਿਛੜੇ ਜੇ ਆਪ ਮੇਲੇ ਕਰਤਾਰ। ਸੱਚਮੁੱਚ ਇਹ ਸੱਜਣ, ਇਹ ਸਤਸੰਗੀ ਜਨ ਫਿਰ ਆਪਸ ਕਦੇ ਵਿਛੜਦੇ ਨਹੀਂ, ਕਿਉਂਕਿ ਜਿਨ੍ਹਾਂ ਨੂੰ ਉਸ ਪ੍ਰਭੂ ਪਰਮਾਤਮਾ ਨੇ ਆਪ ਮਿਲਾਇਆ। ਇਹ ਆਪ ਨਹੀਂ ਆਪਾਂ ਮਿਲੇ। ਸਾਧ ਸੰਗਤ, ਅਕਸਰ ਬੇਨਤੀ ਕਰਦਾ ਹੁੰਨਾ, ਪਤਾ ਨਹੀਂ ਕਿਹੜੇ ਕੋਈ ਸੰਜੋਗ ਬਣੇ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਮਾਲਕ ਨੇ ਕਿਰਪਾ ਕੀਤੀ, ਸਾਡਾ ਆਪਸ ਵਿੱਚ ਮਿਲਾਪ ਹੋਇਆ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਫਿਰ ਉਹ ਮਾਲਕ ਆਪ ਮਿਲਾਉਂਦਾ ਨਾ, ਉਹਨਾਂ ਦਾ ਕਦੀ ਫਿਰ ਵਿਛੋੜਾ ਨਹੀਂ ਪੈਂਦਾ। ਇਹ ਸੱਜਣ ਮਿਲੇ ਨਾ ਵਿਛੜੇ ਜੇ ਆਪ ਮਿਲੇ ਕਰਤਾਰ, ਜਿਨ੍ਹਾਂ ਨੂੰ ਉਸ ਕਰਤਾਰ ਨੇ, ਉਸ ਪਰਮਾਤਮਾ ਨੇ ਆਪ ਮਿਲਾਇਆ। ਇਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆ ਸ਼ਬਦ ਨਾ ਕਰੇ ਵਿਚਾਰ। ਉਹ ਦੂਸਰਾ ਪੱਖ ਰੱਖਿਆ, ਕਹਿੰਦੇ ਇੱਕ ਉਹ ਵੀ ਬਦਕਿਸਮਤ ਲੋਕ ਨੇ ਜਿਨ੍ਹਾਂ ਨੇ ਕਦੇ ਸ਼ਬਦ ਦੀ ਵਿਚਾਰ ਨਹੀਂ ਨਾ ਕੀਤੀ, ਤੇ ਉਹਨਾਂ ਨੂੰ ਫਿਰ ਉਸ ਮਾਲਕ ਦੇ ਦਰਸ਼ਨਾਂ ਤੇ ਭਰੋਸਾ ਵੀ ਨਹੀਂ ਆਉਂਦਾ, ਉਹਨਾਂ ਨੂੰ ਉਸ ਮਾਲਕ ਦੇ ਦੀਦਾਰ ਤੇ ਪ੍ਰਤੀਤ ਵੀ ਨਹੀਂ ਆਉਂਦੀ। ਪੰਕਤੀ ਦੁਬਾਰਾ ਸੁਣਿਓ, ਇੱਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆ ਸ਼ਬਦ ਨਾ ਕਰਿਆ ਵਿਚਾਰ। ਜਿਹੜੇ ਗੁਰੂ ਕੀ ਬਾਣੀ ਨਾਲ ਨਹੀਂ ਜੁੜਦੇ, ਗੁਰੂ ਕੀ ਬਾਣੀ ਦੀ ਵਿਚਾਰ ਕਰਦੇ ਜਾਂ ਸੁਣਦੇ ਨਹੀਂ, ਉਹਨਾਂ ਦੇ ਅੰਦਰ ਪਰਮਾਤਮਾ ਦੇ ਦਰਸ਼ਨਾਂ ਲਈ ਭਰੋਸਾ ਵੀ ਨਹੀਂ ਵੱਜਦਾ। ਮਹਾਰਾਜ ਕਹਿੰਦੇ ਵਿਛੜਿਆਂ ਕਾ ਕਿਆ ਵਿਛੜੈ ਜਿਨ੍ਹਾਂ ਦੂਜਾ ਪਾਏ ਪਿਆਰ। ਜਿਨ੍ਹਾਂ ਨੇ ਇੱਕ ਪਰਮਾਤਮਾ ਨੂੰ ਛੱਡ ਕੇ ਦੂਜੇ ਨਾਲ ਮੋਹ ਪਾ ਲਿਆ, ਦੂਜੇ ਨਾਲ ਪਿਆਰ ਪਾ ਲਿਆ, ਮਹਾਰਾਜ ਕਹਿਣ ਲੱਗੇ, ਉਹਨਾਂ ਨੂੰ ਕੀ ਹੋਰ ਵਿਛੋੜਨਾ ਜਿਨ੍ਹਾਂ ਨੂੰ ਉਸ ਮਾਲਕ ਨੇ ਆਪ ਹੀ ਵਿਛੋੜਾ ਪਾ ਦਿੱਤਾ। ਵਿਛੜਿਆਂ ਕਾ ਕਿਆ ਵਿਛੜੈ ਜਿਨ੍ਹਾਂ ਦੂਜੈ ਪਾਏ ਪਿਆਰ। ਜਿਨ੍ਹਾਂ ਨੇ ਇੱਕ ਮਾਲਕ ਨੂੰ ਛੱਡ ਕੇ ਦੂਜੇ ਨਾਲ ਪਿਆਰ ਪਾ ਲਿਆ, ਮਹਾਰਾਜ ਕਹਿੰਦੇ ਉਹਨਾਂ ਦਾ ਹੋਰ ਕੀ ਵਿਛੋੜਾ ਪੈਣਾ ਜਿਨ੍ਹਾਂ ਨੂੰ ਉਸ ਮਾਲਕ ਨੇ ਆਪ ਹੀ ਵਿਛੋੜਾ ਪਾ ਦਿੱਤਾ। ਮਨਮੁਖ ਸੇਤੀ ਦੋਸਤੀ ਥੋਰੜਿਆਂ ਦਿਨ ਚਾਰ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇੱਕ ਗੱਲ ਯਾਦ ਰੱਖਿਓ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਲੋਕਾਂ ਦੀ ਦੋਸਤੀ ਜਿਹੜੀ ਹੈ ਨਾ, ਇਹ ਥੋੜ੍ਹੇ ਦਿਨਾਂ ਦੀ ਦੋਸਤੀ ਹੁੰਦੀ ਹੈ, 4 ਦਿਨਾਂ ਦੀ ਖੇਡ ਹੁੰਦੀ ਹੈ। ਕਿ ਕਿਹੋ ਜਿਹੀ ਦੋਸਤੀ ਹੁੰਦੀ ਹੈ? ਅਗਲੀ ਪੰਕਤੀ ਜਵਾਬ ਦਿੱਤਾ ਜੀ। ਕਹਿੰਦੇ, ਇਸ ਪ੍ਰੀਤੀ ਟੁੱਟਦੀ ਬਿਲਮ ਨਾ ਹੋਵੀ, ਇਤ ਦੋਸਤੀ ਚੱਲਣ ਵਿਕਾਰ। ਇਸ ਦੋਸਤੀ ਨੂੰ ਟੁੱਟਦਿਆਂ ਵੀ ਕੋਈ ਬਹੁਤਾ ਸਮਾਂ ਨਹੀਂ ਲੱਗਦਾ, ਕਿਉਂਕਿ ਇਸ ਦੋਸਤੀ ਵਿੱਚੋਂ ਕੇਵਲ ਵਿਕਾਰ ਨਿਕਲਦੇ ਨੇ। ਸੰਸਾਰ ਤੇ ਝਾਤ ਮਾਰ ਕੇ ਦੇਖਿਓ ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਹੀਦੀ ਦਿਵਸ ਚੱਲ ਰਿਹਾ ਨਾ। ਅੱਜ ਸ਼ਾਮ ਨੂੰ ਸ਼ਬਦ ਦੀ ਵਿਚਾਰ ਕਰਾਂਗੇ, ਮਨ ਰੇ ਮਨ ਆਰਾਮ ਸਿਉ ਕਰ ਪ੍ਰੀਤ। ਕਿਉਂ ਆਖਿਆ ਉਸ ਮਾਲਕ ਦੇ ਨਾਲ ਪ੍ਰੀਤ ਕਰ? ਕਿਉਂਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਹ ਸੰਸਾਰ ਦੀਆਂ ਪ੍ਰੀਤਾਂ ਜਿਹੜੀਆਂ ਨੇ ਝੂਠੀਆਂ ਨੇ, ਇਹ ਇਹਨਾਂ ਨੂੰ ਟੁੱਟਦਿਆਂ ਵੀ ਬਹੁਤਾ ਸਮਾਂ ਨਹੀਂ ਲੱਗਦਾ ਤੇ ਇਹਨਾਂ ਵਿੱਚੋਂ ਕੇਵਲ ਵਿਕਾਰ ਹੀ ਪੈਦਾ ਹੁੰਦੇ ਨੇ। ਕਿਤੇ ਝਾਤ ਮਾਰ ਕੇ ਦੇਖਿਓ ਸਾਧ ਸੰਗਤ, ਕਿੰਨਾ ਇੱਕ ਨਿਰੋਲ ਸੱਚ ਸਾਡੇ ਸਾਹਮਣੇ ਰੱਖਿਆ। ਆਖਿਆ ਇੱਕੋ ਇੱਕ ਪ੍ਰੀਤ ਹੈ, ਇੱਕੋ ਇੱਕ ਪਿਆਰ ਹੈ ਉਸ ਮਾਲਕ ਦੇ ਚਰਨਾਂ ਨਾਲ, ਜਿਹਦੇ ਕਰਕੇ ਤੇਰੇ ਜੀਵਨ 'ਚ ਪਰਿਵਰਤਨ ਆਉਣਾ। ਇਹ ਸੰਸਾਰ ਦਾ ਪਿਆਰ, ਸੰਸਾਰ ਦੀਆਂ ਪ੍ਰੀਤਾਂ ਜਿਹੜੀਆਂ ਨੇ, ਇਹਨਾਂ ਨੂੰ ਟੁੱਟਦਿਆਂ ਵੀ ਸਮਾਂ ਨਹੀਂ ਲੱਗਦਾ ਤੇ ਇਹਨਾਂ ਵਿੱਚੋਂ ਕੇਵਲ ਵਿਸ਼ੇ ਵਿਕਾਰ ਹੀ ਨਿਕਲਦੇ ਨੇ। ਕਿੰਨੀ ਕਮਾਲ ਦੀ ਗੱਲ ਆਖੀ। ਮਹਾਰਾਜ ਕਹਿੰਦੇ, ਇਸ ਪ੍ਰੀਤੀ ਟੁੱਟਦੀ ਬਿਲਮ ਨਾ ਹੋਵੇ, ਇਤ ਦੋਸਤੀ ਚੱਲਣ ਵਿਕਾਰ। ਜਿਨ੍ਹਾਂ ਅੰਦਰ ਸੱਚੇ ਕਾ ਭਾਉ ਨਾਹੀ, ਨਾਮ ਨਾ ਕਰੈ ਪਿਆਰ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜਿਨ੍ਹਾਂ ਦੇ ਅੰਦਰ ਉਸ ਪ੍ਰਭੂ ਪਰਮਾਤਮਾ ਲਈ ਭਾਉ ਨਹੀਂ, ਅਦਬ ਨਹੀਂ, ਸਤਿਕਾਰ ਨਹੀਂ, ਤੇ ਨਾਮ ਨਾ ਕਰੇ ਪਿਆਰ, ਉਹਨਾਂ ਦੇ ਅੰਦਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਪਿਆਰ ਨਹੀਂ, ਤੇ ਫਿਰ ਕੀ ਕਰੀਏ? ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ, ਜੇ ਆਪ ਭੁਲਾਏ ਕਰਤਾਰ। ਕਹਿੰਦੇ ਐਸੇ ਲੋਕਾਂ ਨਾਲ ਕੀ ਦੋਸਤੀ ਕਰਨੀ ਹੈ ਜਿਨ੍ਹਾਂ ਨੂੰ ਉਸ ਮਾਲਕ ਨੇ ਆਪ ਹੀ ਕੁਰਾਹੇ ਪਾਇਆ ਹੋਇਆ, ਜਿਨ੍ਹਾਂ ਨੂੰ ਉਸ ਮਾਲਕ ਨੇ ਆਪ ਹੀ ਭੁਲਾ ਦਿੱਤਾ। ਮਹੱਲਾ ਤੀਜਾ, ਫਿਰ ਦੂਸਰਾ ਪੱਖ ਰੱਖਿਆ, ਇੱਕ ਸਦਾ ਇਕੱਤੈ ਰੰਗ ਰਹੇ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇੱਕ ਉਹ ਵੀ ਰੂਹਾਂ ਹਨ ਜਿਹੜੀਆਂ ਉਸ ਸੱਚੇ ਦੇ ਪ੍ਰੇਮ ਵਿੱਚ ਰੰਗੀਆਂ ਰਹਿੰਦੀਆਂ ਨੇ, ਉੱਠਦੇ ਬਹਿੰਦੇ ਸੌਂਦੇ ਜਾਗਦੇ ਉਹਦੀ ਯਾਦ ਵਿੱਚ ਜੁੜੀਆਂ ਰਹਿੰਦੀਆਂ ਨੇ। ਮਹਾਰਾਜ ਕਹਿੰਦੇ, ਤਿਨ ਕੈ ਹਉ ਸਦ ਬਲਿਹਾਰੇ ਜਾਉ, ਉਹਨਾਂ ਤੋਂ ਮੈਂ ਸਦਾ ਬਲਿਹਾਰਨੇ ਜਾਨਾ। ਕਿੱਥੋਂ ਤੱਕ ਬਲਿਹਾਰਨੇ ਜਾਨਾ? ਤਨ ਮਨ ਧਨ ਅਰਪੀ ਤਿਨ ਕੋ, ਨਿਵ ਨਿਵ ਲਾਗੋਂ ਪਾਏ। ਆਪਣਾ ਤਨ, ਆਪਣਾ ਮਨ, ਆਪਣਾ ਧਨ ਸਭ ਕੁਝ ਉਹਨਾਂ ਨੂੰ ਅਰਪਦੇ ਹਾਂ ਤੇ ਨਿਵ ਨਿਵ ਕੇ ਉਹਨਾਂ ਦੇ ਚਰਨ ਪਕੜਾਂ, ਸੱਚਮੁੱਚ ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਰੰਗੇ ਰਹਿੰਦੇ ਨੇ।
ਤਿਨ ਮਿਲਿਆ ਮਨ ਸੰਤੋਖੀਐ, ਤ੍ਰਿਸ਼ਨਾ ਭੁੱਖ ਸਭ ਜਾਏ। ਇਹ ਸਭ ਕੁਝ ਮੈਂ ਕਿਉਂ ਕਰਾਂ, ਉਹਨਾਂ ਤੋਂ ਬਲਿਹਾਰਨੇ ਕਿਉਂ ਜਾਣਾ? ਕਿਉਂਕਿ ਉਹਨਾਂ ਨੂੰ ਮਿਲਣ ਦੇ ਨਾਲ ਮਨ ਵਿੱਚ ਸੰਤੋਖ ਪੈਦਾ ਹੁੰਦਾ, ਇੱਕ ਵੱਖਰੀ ਠੰਡ ਪੈਦਾ ਹੁੰਦੀ ਹੈ, ਅੰਦਰ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ, ਅੰਦਰ ਦੀ ਭੁੱਖ ਖਤਮ ਹੋ ਜਾਂਦੀ ਹੈ। ਨਾਨਕ ਨਾਮ ਰਤੇ ਸੁਖੀਏ ਸਦਾ ਸੱਚੇ ਸਿਉ ਲਿਵ ਲਾਏ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਰਤੇ ਗਏ, ਉਹ ਸਦੀਵ ਕਾਲ ਲਈ ਸੁਖੀ ਹੋ ਗਏ, ਕਿਉਂਕਿ ਉਹਨਾਂ ਦੀ ਸੁਰਤ ਜਿਹੜੀ ਹੈ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜੀ ਜੁੜੀ ਰਹਿੰਦੀ। ਪੌੜੀ ਅੱਗੇ ਪੌੜੀ ਜਿਹੜੀ ਹੈ ਇਹ ਗੁਰੂ ਰਾਮਦਾਸ ਮਹਾਰਾਜ ਦੀ। ਦਾਸ ਅਕਸਰ ਇੱਕ ਬੇਨਤੀ ਕਰਦਾ, ਜਦੋਂ ਵੀ ਵਾਰ ਵਿੱਚੋਂ ਹੁਕਮਨਾਮਾ ਆਏ ਨਾ, ਜੇ ਨਾ ਸਮਝ ਆਏ, ਭਾਵ ਜੇ ਸ਼ਲੋਕ ਮਹਿਲਾ ਤੀਜਾ ਜਾਂ ਸ਼ਲੋਕ ਮਹਿਲਾ ਚੌਥਾ ਆਏ ਤੇ ਦੋ ਸ਼ਲੋਕ ਹੋਣ ਤੇ ਨਾਲ ਪੌੜੀ ਹੋਵੇ, ਤੇ ਕਈ ਵਾਰੀ ਖਿਆਲ ਆਉਂਦਾ ਕਿ ਪੌੜੀ ਕਿਸ ਗੁਰੂ ਪਾਤਸ਼ਾਹ ਦੀ ਹੈ, ਕਿਉਂਕਿ ਪੌੜੀ ਅੱਗੇ ਮਹੱਲਾ ਤੀਜਾ ਚੌਥਾ ਨਹੀਂ ਲਿਖਿਆ ਹੁੰਦਾ। ਫਿਰ ਪਿੱਛੇ ਜਾ ਕੇ ਦੇਖਣਾ ਪੈਂਦਾ ਕਿ ਵਾਰ ਜਿੱਥੋਂ ਆਰੰਭ ਹੋਈ ਹੈ ਇਹ ਕਿਸ ਗੁਰੂ ਪਾਤਸ਼ਾਹ ਦੀ ਵਾਰ ਹੈ। ਇਹ ਵਡਹੰਸ ਰਾਗ ਦੀ ਵਾਰ ਹੈ, ਚੌਥੇ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਵਾਰ। ਤੇ ਜਿਸ ਗੁਰੂ ਪਾਤਸ਼ਾਹ ਦੀ ਵਾਰ ਹੋਵੇ ਤੇ ਪੌੜੀ ਉਸ ਗੁਰੂ ਪਾਤਸ਼ਾਹ ਦੀ ਹੁੰਦੀ ਹੈ। ਜਿਵੇਂ ਆਸਾ ਕੀ ਵਾਰ ਦੀ ਬਾਣੀ ਹੈ ਨਾ, ਇਹ ਕਿਤੇ ਸਮਾਂ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਵੇਲਾ ਤੇ ਪੂਰੀ ਦੀ ਪੂਰੀ ਵਾਰ ਜਿਹੜੀ ਪੌੜੀਆਂ ਦੇ ਰੂਪ ਵਿੱਚ ਸੀ, ਕੇਵਲ 24 ਪੌੜੀਆਂ ਸਨ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਵੇਲੇ ਆ ਕੇ ਫਿਰ ਵਿੱਚ ਸ਼ਲੋਕ ਐਡ ਕਰਕੇ, ਛੰਦ ਐਡ ਕਰਕੇ ਤੇ ਆਸਾ ਦੀ ਵਾਰ ਦੀ ਸੰਪੂਰਨਤਾ ਕੀਤੀ। ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਕੇਵਲ 24 ਪੌੜੀਆਂ ਸਨ। ਪੌੜੀ, ਤਿਸ ਗੁਰ ਕੋ ਹਉ ਵਾਰਿਆ ਜਿਨ ਹਰ ਕੀ ਹਰ ਕਥਾ ਸੁਨਾਈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਐਸੇ ਗੁਰੂ ਤੋਂ ਮੈਂ ਵਾਰਨੇ ਜਾਣਾ ਜਿਨ੍ਹਾਂ ਸਾਨੂੰ ਉਸ ਪ੍ਰਭੂ ਪਰਮਾਤਮਾ ਦੀ ਕਥਾ ਸੁਣਾਈ, ਉਸ ਪ੍ਰਭੂ ਪਰਮਾਤਮਾ ਦੀਆਂ ਬਾਤਾਂ ਸੁਣਾਈਆਂ। ਐਵੇਂ ਨਹੀਂ ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ ਮੈਂ ਸਦਕੇ ਜਾਣਾ ਉਹਨਾਂ ਤੋਂ ਜਿਹੜੇ ਸਾਨੂੰ ਆਪਣੇ ਪਿਆਰੇ ਦੀਆਂ ਬਾਤਾਂ ਸੁਣਾਉਂਦੇ ਨੇ। ਤਿਸ ਗੁਰ ਕੋ ਸਦ ਬਲਿਹਾਰਨੈ ਜਿਨ ਹਰ ਸੇਵਾ ਬੰਤ ਬਣਾਈ। ਮੈਂ ਆਪਣੇ ਸਤਿਗੁਰ ਤੋਂ ਸਦਕੇ ਜਾਣਾ, ਬਲਿਹਾਰਨੇ ਜਾਣਾ, ਜਿਨ੍ਹਾਂ ਨੇ ਇਹ ਸੇਵਾ ਭਗਤੀ ਦੀ ਰੀਤ ਚਲਾਈ ਹੈ। ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲੈ ਛਡਾਈ। ਉਹ ਭਲਿਆ ਤੂੰ ਕਿਉਂ ਡੋਲਦਾ? ਕਿਤੇ ਵਿਸ਼ਵਾਸ ਰੱਖ ਕੇ ਦੇਖ, ਉਹ ਸਤਿਗੁਰ ਮੇਰੇ ਨਾਲ ਸਦਾ ਮੌਜੂਦ ਰਹਿੰਦਾ, ਜਿੱਥੇ ਕਿੱਥੇ ਕੋਈ ਪਰੇਸ਼ਾਨੀ ਆਂਦੀ ਹੈ ਉਹ ਆਪ ਹੀ ਛਡਾ ਲੈਂਦਾ। ਤਿਸ ਗੁਰ ਕੋ ਸਾਬਾਸ ਹੈ ਜਿਨ ਹਰ ਸੋਝੀ ਪਾਈ। ਐਸੇ ਗੁਰੂ ਨੂੰ ਸ਼ਾਬਾਸ਼ ਹੈ ਜਿਨ ਮੈਨੂੰ ਇਹ ਨਾਮ ਦੀ ਸੋਝੀ ਬਖਸ਼ਿਸ਼ ਕੀਤੀ। ਨਾਨਕ ਗੁਰ ਵਿਟੋਂ ਵਾਰਿਆ ਜਿਨ ਹਰ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ। ਧੰਨ ਗੁਰੂ ਰਾਮਦਾਸ ਮਹਾਰਾਜ ਅੱਜ ਦੇ ਹੁਕਮਨਾਮੇ ਦੀ ਸੰਪੂਰਨਤਾ ਕਰਦਿਆਂ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ, ਐਸੇ ਗੁਰੂ ਤੋਂ ਮੈਂ ਸਦਕੇ ਜਾਣਾ, ਵਾਰਨੇ ਜਾਣਾ, ਜਿਹਨੇ ਮੇਰੀ ਝੋਲੀ 'ਚ ਪਰਮਾਤਮਾ ਦੇ ਨਾਮ ਦੀ ਦਾਤ ਪਾਈ ਤੇ ਮੇਰੇ ਮਨ ਦੀ ਆਸ ਪੂਰੀ ਕਰ ਦਿੱਤੀ। ਇਹ ਸੀ ਅੱਜ ਦਾ ਪਾਵਨ ਸ਼ਬਦ। ਹਾਲਾਂਕਿ ਲੰਬੇਰਾ ਸ਼ਬਦ ਸੀ, ਪਰ ਫਿਰ ਵੀ ਆਪਾਂ ਇੱਕ ਸੰਖੇਪ ਜਿਹੀ ਯਾਤਰਾ ਪੰਛੀ ਝਾਤ ਮਾਰੀ ਹੈ।
ਕਿ ਗੁਰੂ ਪਾਤਸ਼ਾਹ ਨੇ ਕੀ ਸਾਨੂੰ ਸਿੱਖਿਆ ਦਿੱਤੀ ਹੈ। ਪਹਿਲੇ ਸ਼ਲੋਕ ਦੇ ਅੰਦਰ ਮਹਾਰਾਜ ਕਹਿਣ ਲੱਗੇ, ਅਸਲ ਵਿੱਚ ਉਹੀ ਸਤਸੰਗੀ ਜਨ ਸਤਸੰਗੀਆਂ ਨੂੰ ਮਿਲਦੇ ਨੇ ਜਿਨ੍ਹਾਂ ਦਾ ਉਸ ਪ੍ਰਭੂ ਪਰਮਾਤਮਾ ਲਈ ਪਿਆਰ ਹੁੰਦਾ। ਦੂਜੇ ਸ਼ਲੋਕ 'ਚ ਕਹਿੰਦੇ ਇੱਕ ਉਹ ਰੂਹਾਂ ਨੇ ਜਿਹੜੀਆਂ ਉਸ ਮਾਲਕ ਦੇ ਨਾਮ ਵਿੱਚ ਰਤੀਆਂ ਰਹਿੰਦੀਆਂ ਨੇ, ਉਹਨਾਂ ਦਾ ਮਨ ਆਪਣੇ ਆਪ ਵਿੱਚ ਪਤੀਜ ਜਾਂਦਾ ਹੈ। ਤੇ ਪੌੜੀ ਵਿੱਚ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਐਸੀਆਂ ਰੂਹਾਂ ਤੋਂ ਫਿਰ ਬਲਿਹਾਰਨੇ ਜਾਣਾ ਚਾਹੀਦਾ, ਸਦਕੇ ਜਾਣਾ ਚਾਹੀਦਾ। ਸੱਚਮੁੱਚ ਜਿਸ ਗੁਰੂ ਨੇ ਸਾਨੂੰ ਉਸ ਮਾਲਕ ਦੇ ਨਾਲ ਜੋੜਿਆ ਹੈ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।